ਸਾਰੇ ਹੀ ਭੈਣ ਭਾਈਆਂ ਨੂੰ ਇਹ ਸੋਹਣੀ ਸਵੇਰ ਦੀ ਜੈ ਮਸੀਹ ਦੀ। ਕੁਝ ਲੋਕ ਚੀਜ਼ਾਂ ਦੇ ਉੱਤੇ ਵਿਸ਼ਵਾਸ ਬਹੁਤ ਜ਼ਿਆਦਾ ਕਰਦੇ ਨੇਗੇ, ਪਰ ਪ੍ਰਭੂ ਯਿਸੂ ਮਸੀਹ ਦੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜੇ ਤੂੰ ਮੇਰੇ ਉੱਤੇ ਵਿਸ਼ਵਾਸ ਕਰੇਗਾ, ਕਹਿੰਦਾ ਜੇ ਮੇਰੇ ਉੱਤੇ ਭਰੋਸਾ ਰੱਖੇਗਾ, ਕਹਿੰਦਾ ਕਹਿੰਦਾ ਜਿਹੜੀਆਂ ਚੀਜ਼ਾਂ ਦੀ ਤੂੰ ਕਹਿੰਦਾ ਆਸ ਕਰਦਾ, ਕਹਿੰਦਾ ਵਿਸ਼ਵਾਸ ਕਰਦਾ, ਉਹ ਚੀਜ਼ਾਂ ਕਹਿੰਦਾ ਕੀ ਆਉਣਗੀਆਂ, ਕਹਿੰਦਾ ਤੇਰੇ ਮਗਰ ਆਉਣਗੀਆਂ, ਤੇਰੇ ਪਿੱਛੇ ਆਉਣਗੀਆਂ। ਜੇ ਕਹਿੰਦਾ ਤੂੰ ਮੇਰੇ ਉੱਤੇ ਕੀ ਕਰਦਾ, ਨਿਹਚਾ ਰੱਖਦਾ, ਕਹਿੰਦਾ ਮੇਰੇ ਉੱਤੇ ਵਿਸ਼ਵਾਸ ਕਰਦਾ ਗਾ, ਕਹਿੰਦਾ ਜੇ ਮੇਰੇ ਉੱਤੇ ਤੂੰ ਕੀ ਕਰਦਾ, ਆਸ ਰੱਖਦਾ ਗਾ, ਕਹਿੰਦਾ ਜਿਹੜੀਆਂ ਚੀਜ਼ਾਂ ਦੀ ਤੂੰ ਕਦੇ ਸੋਚਿਆ ਵੀ ਨਹੀਂ, ਕਹਿੰਦਾ ਉਹ ਚੀਜ਼ਾਂ ਕਹਿੰਦਾ ਤੇਰੇ ਕੀ ਆਉਣਗੀਆਂ, ਪਿੱਛੇ ਆਉਣਗੀਆਂ, ਜਿਹੜੀਆਂ ਨੂੰ ਤੂੰ ਅੱਜ ਟੋਲਦਾ ਫਿਰਦਾ ਗਾ ਵੀ ਉਹ ਆ ਇੱਥੋਂ ਵੀ ਬਣ ਜੇ, ਉਹ ਚੀਜ਼ ਆ ਇੱਥੋਂ ਵੀ ਬਣ ਜੇ। ਪਰ ਕਹਿੰਦਾ ਜੇ ਤੂੰ ਮੇਰੇ ਉੱਤੇ ਵਿਸ਼ਵਾਸ ਕਰੇਗਾ, ਕਹਿੰਦਾ ਮੇਰੇ ਉੱਤੇ ਆਸ ਰੱਖੇਗਾ, ਕਹਿੰਦਾ ਉਹ ਚੀਜ਼ਾਂ ਕਹਿੰਦਾ ਤੇਰੇ ਮਗਰ ਆਉਣਗੀਆਂ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਗੋਡ ਬਲੈਸ you.